ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਚੀਮਾ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਤੇ ਪੱਟੀ ਮੋੜ ਤੋਂ ਵੀ ਕੋਈ 3 ਕਿਲੋਮੀਟਰ 4 ਕਿਲੋਮੀਟਰ ਦੀ ਦੂਰੀ ਆ ਪਿੰਡ ਬਰਵਾਲੇ ਦੀ। ਅੱਗੇ ਨਾਲ ਲੱਗਦਾ ਪਿੰਡ ਦੁੱਬਲੀ ਹੈਗਾ। ਸੋ ਖਾਸ ਵਿਜ਼ਿਟ ਤੁਸੀਂ ਆ ਪਿੰਡ ਬਰਵਾਲੇ ਕਰਨੀ ਆ, ਵੀਰ ਨਿਸ਼ਾਨ ਸਿੰਘ ਹੋਰਾਂ ਦੇ ਕੋਲੇ ਆਏ ਆ ਤੇ ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਪਸ਼ੂ ਜਿਹੜੇ ਆ ਦੋਸਤੋ ਆਪਾਂ ਤੁਹਾਨੂੰ ਡੇਲੀ ਰੂਟੀਨ ਦੇ ਵਿੱਚ ਚਾਹੇ ਥੋੜੇ ਸਮੇਂ ਦੇ ਬਾਅਦ ਜਿਹੜੀ ਆ ਉਹ ਅਪਡੇਟ ਦੇਣੇ ਰਹਿੰਦੇ ਆ। ਤੇ ਪਸ਼ੂ ਜ਼ਿਆਦਾਤਰ ਜੇਕਰ ਆਪਾਂ ਦੇਖੀਏ ਤੇ ਮੱਝਾਂ ਝੋਟੀਆਂ ਇਸ ਘਰੇ ਆਉਂਦੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਸੂਏ ਸਵਾਏ ਜਿਹੜੇ ਨਗ ਨੇ ਉਹ ਦੋ ਹੋਣਗੇ, ਠੀਕ ਆ ਜੀ। ਮੱਝਾਂ ਹੋਣਗੀਆਂ ਦੋ ਤੇ ਇੱਕ ਝੋਟੀ ਪਲੂਣ, ਪਹਿਲਾ ਸੂਆ ਝੋਟੀ ਸੂਣੀ ਆ ਤੇ ਇੱਕ ਨਾਲ ਵੱਛੀ ਆ, ਠੀਕ ਆ ਜੀ। ਵੈੜ ਸੂਣੀ ਆ, ਪੂਰੀ ਤਿਆਰੀ ਦੇ ਵਿੱਚ ਅੱਗੇ ਜਾ ਰਹੀ ਆ, ਬਣੂ ਤੁਹਾਨੂੰ ਪੂਰਾ। ਤੇ ਗੱਲਬਾਤ ਆਪਾਂ ਵੀਰ ਨਿਸ਼ਾਨ ਦੇ ਨਾਲ ਕਰ ਲਾਂਗੇ। ਅੱਜ 13 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 10 ਕੁ ਵਜੇ ਮਾਰਨਿੰਗ ਟਾਈਮ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਅੱਜ ਇਹਨਾਂ ਪਸ਼ੂਆਂ ਦੀ ਪੁੱਛਦੇ ਹਾਂ ਕੀ ਡਿਟੇਲ ਆ। ਐਨੀਮਲ ਚੰਗੇ ਆ ਦੋਸਤੋ, ਪਸ਼ੂ ਚੰਗੇ ਆ, ਤਸੱਲੀ ਤੁਸੀਂ ਕਰਨੀ ਆ। ਆਨਲਾਈਨ ਕਿਸੇ ਵੀਰ ਨੇ ਖਰੀਦਣੀ ਆ ਤੇ ਵੀਡੀਓ ਕਾਲ ਤੇ ਤੁਸੀਂ ਇੱਕ ਟਾਈਮ ਦੀ ਚੁਵਾਈ, ਥਣਾ ਦਾ ਪਾਸ, ਇਹ ਜਿਹੜੀਆਂ ਦੋਸਤੋ ਕ੍ਰਾਈਟੇਰੀਆ ਹੈਗਾ ਇਹ ਪੂਰਾ ਕਰ ਸਕਦੇ ਹੋ। ਆਜੋ ਜੀ, ਸਭ ਤੋਂ ਪਹਿਲਾਂ ਵੀਰੇ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਭਰਾ ਠੀਕ ਠਾਕ?
ਹਾਂਜੀ, ਕਿਰਪਾ ਜੀ ਵਾਹਿਗੁਰੂ, ਤੁਸੀਂ ਸੁਣਾਓ।
ਬਹੁਤ ਵਧੀਆ ਨਿਸ਼ਾਨ ਭਾਈ। ਪਸ਼ੂ ਚਲੋ ਵਿਕਦੇ ਜਾਂਦੇ ਆ, ਮੇਨ ਅੱਡੇ ਤੇ ਪਸ਼ੂ ਆਉਂਦਾ ਤੇ ਵਿਕ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਫਿਲਹਾਲ ਆਪਣੇ ਕੋਲ ਇਹ ਚਾਰ ਪਸ਼ੂ ਜੁੜੇ ਆ ਜੀ, ਜਿਨ੍ਹਾਂ ਤੋਂ ਦੋ ਮੱਝਾਂ ਸੂਈਆਂ ਜੀ, ਇੱਕ ਝੋਟੀ ਆ ਗਈ ਹੈ ਨਾ।
ਹਾਂਜੀ, ਚਾਰ ਵੀ। ਹਾਂਜੀ। ਹਾਂਜੀ ਹਾਂਜੀ।
ਪਹਿਲਾ ਸੂਆ ਸੂਣ ਜਾ ਰਹੀ ਹੈ ਉਹ ਵੀ,
ਹਾਂਜੀ, ਪਹਿਲਾਂ ਜੀ ਪਲੂਣ ਅਜੇ ਕੱਟੀ ਚੌਗੀ ਆ ਮੂੰਹ।
ਠੀਕ ਆ। ਮੂੰਹੋਂ ਚੌਗੀ ਆ, ਚਾਰ ਦੰਦ ਆ।
ਹਾਂਜੀ।
ਉਹ ਕੱਟੀ ਜਿਹੜੀ ਦੋਸਤੋ ਸੂਣ ਜਾ ਰਹੀ ਹੈ, ਚੰਗੇ ਸੋਹਣੀ ਬੋਡੀ ਬਣਤਰ ਦੀ ਆ, ਕੱਦ ਕੁੱਦ ਬਹੁਤ ਸੋਹਣਾ। ਇੱਕ ਵੈੜ ਹੈਗੀ ਵੀ ਪ੍ਰੋਪਰ ਆਪਾਂ ਗੱਲਬਾਤ ਕਰ ਲਾਂਗੇ। ਸਟਾਰਟ ਆਪਾਂ ਜਿਹੜਾ ਦੋਸਤੋ ਇੱਕ ਪਾਸਿਓਂ ਇੱਥੋਂ ਕਰ ਲੈਂਦੇ ਆ। ਬਿਲਕੁਲ ਸੂਈ ਸਵਾਈ ਜਿਹੜੀ ਇਹ ਮੱਝ ਆ। ਤੇ ਨਿਸ਼ਾਨ ਭਾਈ ਇਹਦੀ ਵੀਰੇ ਡਿਟੇਲ ਪੂਰੀ ਦੇ ਦੇ ਭਰਾਵਾਂ ਨੂੰ ਵੀ ਕੀ ਇਨਫੋਰਮੇਸ਼ਨ ਹੈ ਜੀ।
ਇਹ ਵੀਰ ਜੀ ਸੂਈ ਆ ਐਰਕੀ ਤੀਜੇ ਸੂਏ, ਮਤਲਬ ਅੱਜ ਇਹਨੂੰ ਤੀਜਾ ਦਿਨ ਸੂਈ ਨੂੰ, ਪਰਸੋਂ ਦੀ ਸੂਈ ਸ਼ਾਮ ਦੀ।
ਹਾਂਜੀ ਹਾਂਜੀ,
ਤੇ ਬੌਲਾ ਦੇ ਥੱਲੇ ਇਸ ਟਾਈਮ 9 ਕਿਲੋ ਹੈਗਾ।
ਠੀਕ ਹੈ ਜੀ।
ਹਾਂਜੀ।
9 ਕਿਲੋ ਬੋਲਾ ਤੇ ਪਰਸੋਂ ਦੀ ਸੂਈ ਹੈ, ਅੱਜ ਤੀਜਾ ਦਿਨ ਹੀ ਆ ਫਿਰ।
ਹਾਂਜੀ ਹਾਂਜੀ। ਹਾਂਜੀ।
ਤੇ ਬੱਚਾ ਥੱਲੇ ਕੱਟਾ, ਮੇਲ ਕਾਫ ਹੈ ਦੋਸਤੋ।
ਹਾਂਜੀ, ਕੱਟਾ ਆ ਗਿਆ।
ਤੇ ਆਹ ਜਿਹੜਾ ਬੱਚੇ ਦੇ ਨਾਲ ਤੁਸੀਂ ਨੜੂ ਆ, ਆਹ ਦੇਖ ਸਕਦੇ ਜੀ, ਆਹ ਵੇਖੋ ਜੀ, ਠੀਕ ਆ। ਤੀਜੇ ਦਿਨ ਦੇ ਵਿੱਚ ਆ ਤੇ ਆਹ ਕੱਟਾ ਜੇ। ਆਹ ਜਿਹੜਾ ਦੋਸਤੋ ਹਵਾਨੇ ਦਾ ਸਟਰਕਚਰ, ਠੀਕ ਆ ਜੀ। ਤੇ ਵੇਲ ਵੂਲ ਤਾਂ ਬਹੁਤ ਜ਼ਿਆਦਾ ਮੋਟੀ ਆ, ਬਿਲਕੁਲ ਜਿਵੇਂ ਇੱਕ ਰੱਸੇ ਨੂੰ ਵਲ ਖਾਂਦੀ ਹੋਈ। ਆਹ ਜਿਹੜੀ ਵੇਲ ਆ ਬਿਲਕੁਲ ਥਣ ਥੁਣ ਚੰਗਾ ਲੱਗਾ। ਤੇ ਬੌਲਾ ਵੀਰ ਹੁਣ ਕਿੰਨਾ ਹੋਊਗਾ? ਕੋਈ ਦੋ ਚਾਰ ਡੰਗ ਚਵਾਈ ਹੋ ਗਈ ਹੋਊਗੀ ਹੁਣ ਤਾਂ ਆਪਣੇ ਕੋਲ।
ਹਾਂਜੀ, 9 ਕਿਲੋ ਬੋਲਾ ਜੀ ਇਸ ਟਾਈਮ ਇਹ। ਹਾਂਜੀ।
9 ਕਿਲੋ। ਤੇ ਵੱਡੀ ਮੈਂ ਕੋਈ ਦੱਸਿਆ ਦੁੱਸਿਆ ਕੋਈ ਰਿਕਾਰਡ ਕੋਡ ਦਾ, ਕੋਈ ਦੁੱਧ ਕਿੰਨਾ ਕੁ ਦਿੰਦੀ ਹੈ?
ਤੇ ਰਾਜਵੀਰ, ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਇੱਕ ਰਿਕੁਐਸਟ ਹੁੰਦੀ ਆ ਕਿ ਆਪਾਂ ਗਰੰਟੀ ਨਹੀਂ ਕੋਈ ਦਿੰਦੇ ਕਿਸੇ ਨੂੰ।
ਬਿਲਕੁਲ ਜੀ।
ਬਾਕੀ ਪਿਛਲੇ ਘਰ ਵਾਲਿਆਂ ਦੁੱਧ 16 ਕਿਲੋ ਆਖਿਆ ਸੀ ਚੋਇਆ, ਤੇ ਗਾੜੀ ਆਪਦੀ ਸਾਂਭ ਸੰਭਾਲ ਆ।
ਹਾਂ ਬਿਲਕੁਲ।
ਸਟਾਰਟਿੰਗ 'ਚ ਜਿਹੜਾ ਬੋਲਾ ਸੋਹਣਾ ਮੈਂ ਥੱਲੇ ਚਵਾ ਪਸਮਾ ਬਹੁਤ ਚੰਗਾ।
ਚਲੋ ਅੱਜ ਫਿਲਹਾਲ ਆਪਾਂ ਜਿਹੜਾ ਕੋਈ ਆਊਗਾ ਇੱਥੇ ਉਹ 9 ਲੀਟਰ ਚੋਊਗਾ ਜੀ।
ਹਾਂਜੀ ਹਾਂਜੀ। ਚੌਗਾ ਜੀ ਅੱਜ ਇਹ ਮਤਲਬ ਹੁਣ ਗਿਣ ਲਈਏ ਵੀ ਆਪਾਂ ਚੌਥੀ ਚਵਾਈ ਹੋਣੀ ਹੈ ਜੀ। ਹਾਂਜੀ।
ਚੌਥੀ ਚਵਾਈ ਹੋਣੀ ਅੱਜ ਦੋਸਤੋ।
ਤੇ ਆਹ ਬਿਲਕੁਲ ਮੈਂ ਆ ਪੂਰੀ ਸਿੰਗੀ ਸੁੰਗੀ ਵੇਖ ਲਓ, ਆਹ ਫੇਸ ਕੁਆਲਿਟੀ ਵੇਖ ਲਓ, ਨਿੱਗਰ ਆ ਪੂਰੀ, ਵੱਡੀ ਆ, ਕੱਦ ਬੁੱਤ ਪੂਰਾ ਹੈਗਾ, ਫੁੱਲ ਵੱਡੀ ਆ, ਠੀਕ ਆ। ਪਿੱਠ ਪੁੱਠੇ ਤੋਂ ਵੇਖੋਗੇ ਰਾਜੀ ਵੀ ਪੂਰੀ ਆ। ਤੇ ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਦਿਖਾਉਣੇ ਇੱਕ ਵਾਰੀ ਤਸੱਲੀ ਦੇ ਨਾਲ ਪਤਾ ਲੱਗ ਜੂਗਾ। ਤੇ ਸੂਏ ਸਵਾਏ ਪਸ਼ੂ ਦੋ ਨੇ, ਮੈਂ ਵਿੱਚ ਜ਼ਿਕਰ ਕਰਤਾ ਸੀਗਾ। ਝੋਟੀ ਆ ਦੋਸਤੋ ਜਿਹੜੇ ਵੀਰ ਨੇ ਅੱਗੇ ਗੱਭਣ ਬਿਲਕੁਲ ਤਿਆਰੀ ਦੇ ਵਿੱਚ ਆ ਝੋਟੀ, ਪਹਿਲਾ ਸੂਆ ਸੂਣੀ ਹੈ, ਇਹ ਖਰੀਦਣੀ ਆ ਤੁਸੀਂ, ਇਹ ਵੀ ਹੱਥ ਪਾ ਲਿਓ, ਠੀਕ ਆ। ਤੇ ਆ ਜਾਓ, ਆਹ ਦੇਖੋ ਜੀ। ਬਾਕੀ ਹਵਾਨੇ ਦਾ ਸਟਰਕਚਰ ਸੋਹਣਾ ਦੋਸਤੋ, ਪੱਧਰ ਜਿਹੜਾ ਥਣਲੇਵਾ ਤੇ ਢਾਂਚਾ ਸਰੀਰਕ ਜੇਕਰ ਆਪਾਂ ਦੇਖੀਏ ਤਾਂ ਖੁੱਲੇ ਪਿੰਡੇ ਦੀ ਆ, ਠੀਕ ਆ। ਡਬਲ ਇਹ ਮੱਝ ਹੈਗੀ ਆ ਵੀਰ ਦੇ ਕੋਲ ਤੇ ਸੂਆ ਦੂਜਾ, ਠੀਕ ਆ। ਤੇ 9 ਕਿਲੋ ਜਿਹੜਾ ਦੋਸਤੋ ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਚਵਾਈ ਚੁਵਾਈ ਬਹੁਤ ਵਧੀਆ, ਚੰਗੀ ਸਪੈਸ਼ਲ ਚਵਾਈ ਆ। ਤੇ ਨਿਸ਼ਾਨ ਭਰਾ ਫਿਰ ਲੈਣ ਦੇਣ ਤਾਂ ਕਿੱਥੋਂ ਕੁ ਤੱਕ ਭੈਣ ਭਰਾਵਾਂ ਨੂੰ ਦੇ ਦੇਣੀ ਹੈ ਜਿਹੜੀ ਇਹ?
ਰਾਜਵੀਰ, ਮੁੱਲ ਤੇ ਭਾਵੇਂ 1.25 ਕਰ ਲਈਏ, 1.15 ਦੀ ਮੈਂ ਦੇ ਦਿਆਂਗੇ ਵੀਰ।
ਹਾਂਜੀ, 1.15 ਦੀ, ਠੀਕ ਹੈ ਜੀ।
ਹਾਂਜੀ ਹਾਂਜੀ
1.15 ਦੀ ਵੀਰੋ ਜਿਹੜੀ ਹਾਂ ਨਾ ਹੋ ਜੂਗੀ, ਡਿਮਾਂਡ 1.25 ਲੱਖ ਆ, ਮੈਂ ਵੱਡੀ ਆ, ਠੀਕ ਆ। ਪਸ਼ੂ ਨਾਰਮਲੀ ਆਪਾਂ ਦੇਖੀਏ ਤੇ ਚਲੋ 80 85 90 ਹਜ਼ਾਰ ਵਾਲੇ ਪਸ਼ੂ ਵੀ ਹੈਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਪਰ ਜਿਹੜਾ ਦੋਸਤੋ ਥੋੜ੍ਹੇ ਵੱਧ ਪੈਸੇ ਲਾਉਣੇ ਪੈਂਦੇ, ਚੰਗਾ ਪਸ਼ੂ ਲੈਣਾ ਹੋਵੇ, ਵੱਡਾ ਪਸ਼ੂ ਲੈਣਾ ਹੋਵੇ, ਚੰਗੀ ਵੱਡੀ ਮੱਝ ਲੈਣੀ ਹੋਵੇ, ਠੀਕ ਆ, ਤੇ ਉਹ ਮੱਝਾਂ ਦੇ ਵਿੱਚ ਇਹਦੀ ਗਿਣਤੀ ਹੁੰਦੀ ਆ। ਫੁੱਲ ਵੱਡੇ ਸਾਈਜ਼ ਦੀ ਆ, ਬੇਲ ਚੰਗੀ ਆ, ਕੱਦ ਚੰਗਾ, ਠੀਕ ਆ, ਸਰੀਰਕ ਢਾਂਚਾ ਤੇ ਹਵਾਨੇ ਦਾ ਸਟਰਕਚਰ ਸੋਹਣਾ। ਬਾਕੀ 9 ਕਿਲੋ ਚਵਾਈ ਆ, ਬੌਲੇ ਦੇ ਵਿੱਚ ਆ, ਤੁਸੀਂ ਕਰ ਲੈਣੀ ਹੈ ਘਰ ਵਿਜ਼ਿਟ ਕਰਕੇ। ਇਸ ਤੋਂ ਬਾਅਦ ਇੱਕ ਦੂਜੇ ਨੰਬਰ 'ਤੇ ਮੈਂ ਤੁਹਾਨੂੰ ਇਹ ਝੋਟੀ ਦਿਖਾ ਦਿੰਦਾ। ਕੱਦ ਕਾਠ ਇਹਦਾ ਵੀ ਬਹੁਤ ਵਧੀਆ ਵਧੀਆ ਹੈਗਾ, ਪਿਆਰਾ ਕੱਦ ਕਾਠ ਆ, ਪਲੀ ਪੁਲੀ ਪੂਰੀ ਆ। ਤੇ ਨਿਸ਼ਾਨ ਭਾਈ ਇਹ ਵੀ ਤਾਜ਼ੀ ਸੂਈ ਸਵਾਈ,
ਹਾਂਜੀ। ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ ਵੀਰ ਜੀ।
ਪੰਜਵਾਂ ਦਿਨ, ਤੇ ਪੰਜਵੇਂ ਦਿਨ 'ਚ ਹੁਣ ਮਤਲਬ ਕਿ ਫਿਰ ਦੁੱਧ ਤੇ ਇੱਕ ਵਾਰੀ ਪਸ਼ੂ ਆ ਹੀ ਜਾਂਦਾ ਨਾ।
ਹਾਂਜੀ ਹਾਂਜੀ।
ਤੇ ਕਿੰਨਾ ਹੁਣ ਆਪਾਂ ਚਵਾ ਦਾਂਗੇ ਜਿਹੜਾ ਮੌਕੇ 'ਤੇ?
10 ਕਿਲੋ ਇਹਦੇ ਥੱਲੇ ਹੈਗਾ ਜੀ, 9 ਕਿਲੋ ਦੀ ਭਾਵੇਂ ਕੋਈ ਗਾਰੰਟੀ ਭਰਾ ਲੈ ਜੇ।
ਠੀਕ ਹੈ ਜੀ, 10 ਕਿਲੋ ਜਿਹੜਾ ਦੋਸਤੋ ਮੌਜੂਦਾ ਜਿਹੜਾ ਘਰ ਤੇ ਘਰੇਲੂ ਵੀਰ ਚਵਾਈ ਕਰਦੇ ਆ।
ਹਾਂਜੀ
ਤੇ ਜੇ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਆ ਤੇ 9 ਕਿਲੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ। ਬਾਕੀ ਆਹ ਥਣ ਜੇ, ਠੀਕ ਆ ਜੀ, ਆਹ ਪੂਰਾ ਜਿਹੜਾ ਦੋਸਤੋ ਹਵਾਨੇ ਦਾ ਸਟਰਕਚਰ ਆ ਤੇ ਥਣ ਥੁਣ ਬਿਲਕੁਲ ਜਿਹੜਾ ਪੱਧਰ ਹੈਗਾ ਚੌਂ ਪਾਸਿਓਂ ਜੇਕਰ ਆਪਾਂ ਤੁਹਾਨੂੰ ਦਿਖਾਈਏ ਤੇ ਬਰਾਬਰ ਦਾ ਸਾਈਜ਼ ਆ ਥਣ ਦਾ। ਤੇ ਮਗਰ ਬੱਚਾ ਕੱਟੀ ਆ ਜੀ, ਆਹ ਕੱਟੀ ਆ ਗਈ ਥੱਲੇ, ਮਗਰ ਬੱਚਾ ਕੱਟੀ ਆ, ਠੀਕ ਆ।
ਹਾਂਜੀ, ਕੱਟੀ ਆ ਜੀ।
ਪੰਜਵੇਂ ਦਿਨ ਦੀ ਜਿਹੜੀ ਇਹ ਕੱਟੀ ਆ, ਆਹ ਦੇਖੋ, ਠੀਕ ਆ। ਤੇ ਬਾਕੀ ਚਵਾਈ ਨਿਸ਼ਾਨ ਵੀਰੇ ਦੱਸ ਦਿਓ ਵੀ ਕਿੱਦਾਂ ਦੀ ਆ।
ਬਹੁਤ ਚੰਗੀ, ਦੋਵਾਂ ਪਸ਼ੂਆਂ ਦੀ ਚਵਾਈ ਬਹੁਤ ਚੰਗੀ।
ਠੀਕ ਹੈ ਜੀ, ਆਹ ਸਪੈਸ਼ਲ ਚਵਾਈ ਹੈ ਜੀ
ਹਾਂਜੀ, ਬਿਲਕੁਲ ਜੀ, ਇੱਕ ਨੰਬਰ। ਆਪਾਂ ਚਵਾਈ ਕਰਾ ਕੇ ਦਿਖਾਵਾਂਗੇ ਨਾਲ।
ਬਿਲਕੁਲ। ਨਾਲ ਦੀ ਨਾਲ ਦੋਸਤੋ ਵੀਡੀਓ ਦੇ ਵਿੱਚ ਚੱਲ ਵੀ ਰਹੀ ਹੈ ਚਵਾਈ, ਤੁਸੀਂ ਦੇਖ ਰਹੇ ਹੋ ਤਸੱਲੀ ਦੇ ਨਾਲ, ਠੀਕ ਆ। ਖੋਲ ਕੇ ਤੋਰ ਕੇ ਦਿਖਾ ਦਿਓ ਜੀ ਇਹਨੂੰ।
ਚਵਾਈ ਦਾ ਕੋਈ ਮਾੜਾ ਨਹੀਂ ਪਸ਼ੂ ਹੋਊਗਾ ਦੋਸਤੋ, ਫਰਕ ਇੰਨਾ ਹੈਗਾ ਵੀ ਆਪਦੀ ਤਸੱਲੀ ਜ਼ਰੂਰ ਤੁਸੀਂ ਕਰ ਲਿਓ ਤੇ ਤਸੱਲੀ ਕਰਕੇ ਜਿਹੜਾ ਪੈਸੇ ਲਾਉਣੇ, ਰਕਮ ਲੱਗਣੀ ਹੁੰਦੀ ਹੈ ਕਿਸੇ ਪਸ਼ੂ ਦੇ ਉੱਪਰ ਵੀ, ਚਾਹੇ ਕਿਸੇ ਵੀਰ ਨੇ ਛੋਟਾ ਪਸ਼ੂ ਖਰੀਦਣਾ ਚਾਹੇ ਵੱਡਾ, ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਨੋਰਮਲ ਵੀ ਆਪਾਂ ਗੱਲ ਕਰੀਏ, ਹਰ ਇੱਕ ਮੱਝ ਝੋਟੀ ਜਿਹੜੀ ਉਹ ਲੱਖਾਂ ਤੱਕ, ਜਿਹੜਾ ਲੱਖ ਤੱਕ ਸੌਦਾ ਪਹੁੰਚ ਗਿਆ, ਤੇ ਫਿਰ ਕਿਉਂ ਨਾ ਪਸ਼ੂ ਚੰਗਾ ਲਿਆ ਜਾਵੇ, ਤਸੱਲੀ ਕਰਕੇ ਲਿਆ ਜਾਵੇ, ਚੰਗੇ ਹਵਾਨੇ ਸਟਰਕਚਰ ਵਾਲਾ ਲਿਆ ਜਾਵੇ। ਆਹ ਵੇਖੋ, ਅਡਰ ਕੁਆਲਿਟੀ ਚੰਗੀ ਆ, ਖੂਬਸੂਰਤ। ਤੇ ਜਿਹੜਾ ਦੋਸਤੋ ਠੀਕ ਆ, ਕੱਦ ਕਾਠ ਬਹੁਤ ਵਧੀਆ ਹੈਗਾ, ਉੱਚੇ ਕੱਦ ਕਾਠ ਦੇ ਵਿੱਚ ਆ। ਬਹੁਤੇ ਵੀਰ ਤੁਸੀਂ ਪੁੱਛਦੇ ਹੋ ਵੀ ਕੱਦ ਕਾਠ ਵੀਰ ਕਿੱਡਾ, ਵੀ ਫੁੱਲ ਵੱਡੀ ਮੈਂਹ ਦੇ ਵਿੱਚ, ਫੁੱਲ ਵੱਡੀ ਝੋਟੀ ਦੇ ਵਿੱਚ ਮੰਨ ਲਓ ਵੀ ਤੁਸੀਂ ਇਹਦੀ ਗਿਣਤੀ ਕਰ ਸਕਦੇ ਹੋ ਵੀ ਇਹੋ ਜਿਹਾ ਕੱਦ ਕਾਠ ਆ, ਠੀਕ ਆ। ਠੀਕ ਆ। ਤੇ ਨਿਸ਼ਾਨ ਵੀਰੇ, ਇਹ ਲੈਣ ਦੇਣ ਫਿਰ ਕੀ ਕੀਤਾ ਇਹਦਾ?
ਰਾਜਵੀਰ, ਮੁੱਲ ਤੇ ਭਾਵੇਂ ਲੱਖ ਕਰੀਏ, 92,000 ਦੀ ਝੋਟੀ ਦੇ ਦਿਆਂਗੇ।
ਹਾਂਜੀ, 92 ਦੀ।
ਹਾਂਜੀ।
ਠੀਕ ਆ ਜੀ।
ਹਾਂਜੀ।
ਤੇ 92 ਚ ਹੋ ਜਾਊਗਾ ਛੋਟ ਛੱਪਾ?
ਕਰ ਦਾਂਗੇ ਥੋੜਾ ਬਹੁਤਾ ਮਾਨ ਤਾਨ ਘਰ ਆਏਗਾ।
ਠੀਕ ਆ ਜੀ, 92,000 ਦੇ ਵਿੱਚੋਂ ਛੋਟ ਛੱਪਾ ਵੀ ਹੋ ਜੂ ਦੋਸਤੋ, ਥੋੜਾ ਬਹੁਤਾ ਗੁੰਜਾਇਸ਼ ਜਿੰਨੀ ਵੀ ਹੋਈ, ਠੀਕ ਹੈ।
ਹਾਂਜੀ, ਬਾਕੀ ਮੁੱਲ ਆਪਾਂ ਜਾਇਜ਼ ਹੀ ਕੀਤਾ ਤੇ ਚਲੋ ਅਜੇ ਤੇ ਤਾਜ਼ੀ ਆ, ਦੁੱਧ ਸੋਹਣਾ ਦੇ ਜੂਗੀ ਝੋਟੀ, ਇਹ ਵੀ ਦੁੱਧ 14 ਕਿਲੋ ਰਮਾਨ ਨਾਲ ਚਵਾ ਜੂਗੀ।
ਹਾਂ ਹਾਂ, ਬਾਕੀ ਨਿੱਗਰ ਆ ਵੀਰ ਪਸ਼ੂ, ਪਲੇ ਪੁਲੇ ਪੂਰੇ ਆ, ਵੀ ਇਹ ਵੀ ਨਹੀਂ ਹੈਗਾ ਕੋਈ ਲਿੱਸਾ ਫਿੱਕਾ ਪਸ਼ੂ ਨਹੀਂਗਾ, ਵੀ ਪਲੇ ਪੁਲੇ ਆ ਪੂਰੇ ਦੋਸਤੋ।
ਹਾਂਜੀ, ਪਲੇ ਚੰਗੇ। ਹਾਂਜੀ ਹਾਂਜੀ ਹਾਂਜੀ।
ਵੀ ਇਹ ਗੱਲ ਤੁਸੀਂ ਇੱਥੇ ਆਣ ਕੇ ਵੀ ਜਿਹੜੀ ਮਹਿਸੂਸ ਕਰੋਗੇ, ਵੇਖੋਗੇ, ਸੈਟਿਸਫਾਈ ਹੋਵੋਗੇ। ਜੋ ਚੀਜ਼ ਦਿਖਾਈ ਗਈ ਆ ਓਡੀ ਤੁਹਾਨੂੰ ਨਜ਼ਰ ਆਊਗੀ, ਵੀ ਇਹ ਨਹੀਂ ਵੀ ਵਿਕਾਤੀ ਵੱਡੀ ਨਿਕਲੇ ਛੋਟੀ, ਉਹ ਗੱਲ ਨਹੀਂ ਹੈਗੀ। ਦੱਸਾਂਗੇ ਪੂਰੀ ਵੀ ਜਿੱਡਾ ਕੱਦ ਕਾਠ ਹੋਇਆ ਬਿਆਨ ਕਰ ਦੂੰਗਾ ਮੈਂ। ਤੇ 92,000 ਦੀ ਲੈ ਦੇ ਆ। ਇਸ ਤੋਂ ਬਾਅਦ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਵਾਧੇ ਬੰਦੀ ਵੀ ਹੈਗੀ ਦੋਸਤੋ ਝੋਟੀਆਂ, ਬਹੁਤੇ ਵੀਰ ਸ਼ੌਕੀਨ ਹੈਗੇ ਆ, ਪਹਿਲਣ ਝੋਟੀਆਂ ਜਿੱਥੋਂ ਦਿਖਾਈ ਦੀ ਆ ਜ਼ਰੂਰ ਤੁਸੀਂ ਖਰੀਦਦੇ ਹੋ। ਇਹ ਝੋਟੀ ਦਿਖਾਉਣੇ ਆਪਾਂ ਤੁਹਾਨੂੰ, ਸਿੰਗੀ ਸੁੰਗੀ ਬੜੀ ਸੋਹਣੀ ਆ ਤੇ ਕੱਦ ਕੁੱਦ ਚੰਗਾ ਸੋਹਣਾ ਝੋਟੀ ਦਾ, ਆਹ ਦੇਖੋ। ਤੇ ਦਿਨ ਨਿਸ਼ਾਨ ਵੀਰੇ ਸੂਣੇ ਕਿੰਨੇ ਪਏ ਜੀ?
ਇੱਕ ਹਫ਼ਤਾ ਲੈ ਜੂਗੀ।
ਇੱਕ ਹਫ਼ਤਾ, ਇੱਕ ਹਫ਼ਤਾ ਲੈ ਜਾਓ। ਸੂਆ ਪਹਿਲਣ ਹੀ ਹੈ ਨਾ, ਝੋਟੀ ਚੰਗੀ ਆ ਨਾ, ਸ਼ਾਹੀ ਸ਼ੂਈ ਪੂਰੀ ਹੈ ਝੋਟੀ 'ਚ, ਨਾ ਵੇਖੋ।
ਪਹਿਲਾਂ ਨਾਲ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸਰੀਰਕ ਢਾਂਚਾ ਸੋਹਣਾ, ਬਾਕੀ ਆ ਥਣ ਥੁਣ ਵੇਖੋ, ਠੀਕ ਆ। ਥਣ ਵੀ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ, ਵੀ ਕੋਈ ਛੋਟਾ ਜਿਹਾ ਥਣ ਨਹੀਂਗਾ, ਵਧੀਆ ਮੁੱਠੀ ਵਾਲਾ, ਹੱਥੀਂ ਚਵਾਈ ਜਿਹੜੀ ਨੋਰਮਲ ਕੋਈ ਵੀਰ ਕਰੂਗਾ। ਤੇ ਕੱਦ ਤੁਸੀਂ ਦੇਖ ਸਕਦੇ ਹੋ ਪਹਿਲੇ ਨੰਬਰ ਤੇ, ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਮੈਂ ਦਿਖਾਈ ਸੀ ਮੈਂ, ਉਹਦੇ ਨਾਲ ਬਿਲਕੁਲ ਇਕੁਅਲ ਜਿਹੜਾ ਹੈਗਾ ਆ। ਪੁੱਠੇ ਜਿਹੜੇ ਬਿਲਕੁਲ ਜੋੜੀ ਖੜੀਆਂ ਨੇ ਵੀ ਫੁੱਲ ਹਾਈਟ ਆ। ਜੇ ਉਹਦੀ ਵੱਡੀ ਹਾਈਟ ਕਹੀ ਸੀਗੀ ਤੇ ਕੱਦ ਕਾਠ ਇਹਦਾ ਵੀ ਚੰਗਾ ਹੈ, ਠੀਕ ਹੈ ਜੀ। ਗਾਂਹ ਝੋਟੀ ਨੇ ਬੰਨਾ ਹਜੇ ਆਉਣ ਸਮੇਂ ਦੂਜੇ ਤੀਜੇ ਸੂਏ ਜਦੋਂ ਪਸ਼ੂ ਜਾਂਦਾ, ਉਦੋਂ ਸਰੀਰ ਪੂਰਾ ਭਰ ਕੇ ਦੋਸਤੋ ਹੋਰ ਸਟਰਕਚਰ ਖੁੱਲ੍ਹਾ ਕਰ ਲੈਂਦਾ। ਤੇ ਪਹਿਲਣ ਝੋਟੀ ਸੁਣੀ ਆ ਨਿਸ਼ਾਨ ਬਾਈ, ਦਿਨ ਕਿੰਨੇ ਸਹੀ ਦੱਸਿਆ ਸੀ?
ਹਫਤਾ ਲੈ ਜੂ ਜੀ।
ਹਫਤਾ।
ਹਾਂਜੀ, ਬਹੁਤ ਚੰਗੀ ਜੀ ਤਿੱਪਣ ਬਹੁਤ, ਬਾਕੀ ਠੰਡੀ ਧੀਰੀ ਬਹੁਤ ਆ।
ਇਹ ਤਿੱਪਣਾ ਇੱਕ ਨੰਬਰ ਠੰਡੀ ਹੈ ਨਾ।
ਹਾਂ, ਚੋਣ ਪੋਲੀ ਨਿਕਲੂ।
ਹਾਂ ਹਾਂ, ਕੋਈ ਡਰਾਕਲ ਜੀ ਨਹੀਂ ਹੈਗੀ ਕਿਸੇ ਤਰ੍ਹਾਂ ਦਾ ਵੀ।
ਨਹੀਂ ਨਹੀਂ ਜੀ,
ਜਿਹੜਾ ਦੋਸਤੋ ਤੁਸੀਂ ਆ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਕਈ ਨਾ ਪਸ਼ੂ ਡਰ ਕੇ ਨਾ ਖੁਰਲੀ ਤੇ ਚੜ੍ਹ ਜਾਂਦਾ, ਤੇ ਉਹ ਗੱਲਬਾਤ ਹੀ ਨਹੀਂ ਹੈਗੀ। ਝੋਟੀ ਬਿਲਕੁਲ ਸ਼ਾਂਤ ਸੁਭਾਅ ਦੀ ਆ, ਠੰਡੀ ਧੀਰੀ ਆ। ਤੇ ਖੋਲ ਕੇ ਤੋਰਦੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ।
ਬਹੁਤ ਚੰਗੀ।
ਤੇ ਬਾਕੀ ਨਿਸ਼ਾਨ ਫਿਰ ਕਿਸੇ ਤਰ੍ਹਾਂ ਕੋਈ ਤੰਗੀ ਪਰੇਸ਼ਾਨੀ, ਕਿਸੇ ਪਾਸਿਓਂ ਕੋਈ ਭਾਰ ਪਿੱਛਾ ਦੂਜਾ ਤੀਜਾ?
ਕੋਈ ਨਹੀਂ ਵੀਰ ਜੀ, ਭਾਰ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਕਿਉਂਕਿ ਦੋ ਚਾਰ ਡੰਗ ਆਪਾਂ ਲਿਆ ਕੇ ਪਸ਼ੂ ਨੂੰ ਨਾ ਵੇਖ ਲੈਂਦੇ ਆ ਵੀ ਯਾਰ ਕੀ ਕੁਛ ਹੈਗਾ।
ਹਾਂਜੀ, ਭਾਰ ਪਿੱਛੇ ਦੀ ਆਪ ਵੀ ਮੈਂ ਨਾ ਆਪਣੇ ਘਰ ਇਹਨੂੰ ਮਤਲਬ 2 ਰਾਤਾਂ ਹੋਈਆਂ ਆਈ ਨੂੰ, ਆਪਣੀ ਗਰੰਟੀ ਆ ਭਾਰ ਦੀ।
ਹਾਂ, ਠੀਕ ਹੈ ਵੀਰੇ,
ਹਾਂਜੀ, ਜੇ ਜਿਹੜੀ ਗੱਲ ਉਹ ਪਹਿਲਾਂ ਦੱਸਾਂਗੇ।
ਬਿਲਕੁਲ ਕੋਈ ਕਮੀ ਪੇਸ਼ੀ ਜਿਹੜੀ ਦੋਸਤੋ ਕਿਸੇ ਤਰ੍ਹਾਂ ਦੀ ਨਹੀਂ ਹੈਗੀ।
ਹਾਂਜੀ,
ਤੁਸੀਂ ਆਓ, ਤਸੱਲੀ ਕਰੋ, ਤੇ ਤਸੱਲੀ ਕਰਨ ਤੋਂ ਬਾਅਦ ਜਿਹੜਾ ਤੁਹਾਨੂੰ ਆਪ ਨੂੰ ਵੀ ਜੱਜਮੈਂਟ ਹੋ ਜਾਊਗੀ ਵੀ ਪਸ਼ੂ ਕੀ ਚੀਜ਼ ਆ, ਠੀਕ ਆ। ਆਹ ਦੇਖੋ, ਬਾਕੀ ਲੇਵਟੀ ਚੰਗੀ ਆ ਦੋਸਤੋ, ਆਰਡਰ ਕੁਆਲਿਟੀ ਚੰਗੀ ਆ, ਸਪੇਸ ਚੰਗੀ ਆ, ਠੀਕ ਆ। ਥਣ ਭਾਂਡਾ ਬਿਲਕੁਲ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਿਲਕੁਲ ਨਵੀਂ ਝੋਟੀ ਆ ਤੇ ਕੋਈ ਉਹ ਗੱਲ ਨਹੀਂ ਹੈਗੀ ਵੀ ਦੋ ਰਹੇ ਆ ਵੀ ਆਪਾਂ ਹਨਾ ਵੀ ਕਹਿ ਦਈਏ ਕਿਸੇ ਪਾਸੇ ਖੁੰਝਿਆ ਪਸ਼ੂ, ਵੀ ਉਹ ਗੱਲ ਨਹੀਂ।
ਚੱਲ ਆ ਜਾ
ਠੀਕ ਆ ਨਿਸ਼ਾਨ ਬਾਈ, ਲੈਣ ਦੇਣ ਦਾ ਫਿਰ ਝੋਟੀ ਦਾ ਕਿੰਨਾ ਕੁ ਮੁੱਲ ਕਰਤਾ?
ਰਾਜਵੀਰ, ਮੁੱਲ ਇਹਦਾ ਜਾਇਜ਼ ਹੀ ਕਰ ਦੇਣਾ।
ਹਾਂ
ਮੁੱਲ 75, 72,000 ਦੀ ਝੋਟੀ ਦੇ ਦਾਂ।
ਹਾਂਜੀ, 72 ਦੀ।
ਹਾਂਜੀ, 72,000 ਦੀ ਝੋਟੀ ਦੇ ਦਿਆਂਗੇ।
ਠੀਕ ਆ ਜੀ।
ਹਾਂਜੀ, ਝੋਟੀ ਦੇ ਭਾਵੇਂ ਰਸ 85,000 ਦੀ ਵੇਚ ਲਈਏ, ਏਡੀ ਚੰਗੀ ਆ। ਭਲਾ ਆਪਾਂ ਭਾਣਾ ਲਈ ਭਾਣਾ ਦੇ ਦੇਣੀ।
ਬਾਕੀ ਸਫਾਈ ਸਫੂਈ ਪੂਰੀ ਆ। ਝੋਟੀ ਖੜੀ ਵੀ ਜਿਹੜੀ ਦੋਸਤੋ ਪਤਾ ਲੱਗੂਗਾ ਵੀ ਝੋਟੀ ਲਿਆਂਦੀ ਆ ਭਰਾਵਾਂ ਨੇ, ਤੇ ਕੱਦ ਕੁੱਦ ਸੋਹਣਾ, ਠੀਕ ਆ। ਕੋਈ ਮਧਰੀ ਜੀ ਨਹੀਂ ਹੈਗੀ। ਇੱਥੇ ਆ ਕੇ ਵੇਖੋਗੇ ਤੇ ਯਾਰ ਮਧਰੀ ਜੀ ਨਿਕਲ ਆਈ ਵੀ ਹਨਾ, ਵੀ ਤੁਸੀਂ ਏਡੀ ਦੂਰੋਂ ਮਾਨਸੇ ਤੋਂ ਆ ਜਾਓ ਵੀ ਇੱਥੇ ਆ ਕੇ ਪਸ਼ੂ ਤੁਹਾਨੂੰ ਛੋਟਾ ਜਿਹਾ ਲੱਗੇ।
ਪੂਰੀ ਝੋਟੀ ਆ, ਚੌਕੀ ਦੰਦੀ ਅਜੇ, ਅਗਲੇ ਸੂਏ ਨੂੰ ਝੋਟੀ ਲੱਖੋਂ ਬਾਹਰ ਤਿਆਰ ਹੋ ਜਾਣੀ।
ਹੂੰ ਹਾਂ,
ਚੰਗੀ ਸਾਂਭ ਵਾਲਾ ਬੰਦਾ ਲੈ ਗਿਆ, ਪੂਰਾ ਕੱਦ ਆ, ਹੁਣ ਹੀ ਫੁੱਲ ਮੱਝਾਂ ਚ ਆਉਂਦਾ ਹੀ ਆ, ਤੇ ਦੂਜੇ ਸੂਏ ਨੂੰ ਤੇ ਹੋਰ ਕੱਦ ਸੋਹਣਾ ਕਰਕੇ ਪਲ ਗਈ ਜਦੋਂ ਲੱਖੋਂ ਬਾਹਰ ਮਾਂ ਨਹੀਂ ਝੋਟੀ ਹੋਈ।
ਬਿਲਕੁਲ ਬਿਲਕੁਲ ਬਿਲਕੁਲ। ਗਾਂਹ ਵੀਰੇ ਜਿੱਡਾ ਕੱਦ ਪਸ਼ੂ ਨੇ ਕਰ ਲਿਆ ਨਾ, ਜਿੰਨਾ ਚਿਰ ਕੰਨੀ ਵਾਲੇ ਦੰਦ ਜਾਂ ਪਰ ਪਸ਼ੂ ਜਵਾਨ ਨਹੀਂ ਹੁੰਦਾ, ਓਨਾ ਚਿਰ ਇਹਨੇ ਭਰਨਾ ਹੀ ਆਪਦਾ ਸਰੀਰ ਹੀ ਭਰਨਾ ਪਸ਼ੂ ਨੇ।
ਹਾਂਜੀ ਹਾਂਜੀ ਹਾਂਜੀ,
ਚੰਗੀ ਸੇਵਾ 'ਚ ਹੋਰ ਸੋਹਣਾ ਸਰੀਰ ਭਰ ਜਾਂਦਾ।
ਸਰੀਰ ਭਰਨਾ ਭਰ ਜੂ, ਬਾਕੀ ਸ਼ਾਹੀ ਚੰਗੀ ਆ, ਸਿੰਘ ਮੂੰਹ ਦੀ ਸੋਹਣੀ ਆ ਕੱਟੀ।
ਬਿਲਕੁਲ ਬਿਲਕੁਲ। ਸਿੰਗੀ ਸੁੰਗੀ ਬੜੀ ਸੋਹਣੀ ਆ, ਹੈਂ, ਕੁੰਡੀ ਚੂਰ ਆ।
ਤੇ ਮੁੱਲ ਜਿਹੜਾ ਦੋਸਤੋ 72,000 ਲੈ ਦੇ ਵਾਲੀ ਗੱਲ ਆ, ਠੀਕ ਆ। 75,000 ਡਿਮਾਂਡ ਆ, ਚਲੋ ਜੋ ਵੀ ਆ, ਪਰ 72,000 ਆ ਹਾਂ ਨਾਲ ਹੀ ਗੱਲਬਾਤ ਆ। ਵੇਖਿਓ ਜੀ, ਆਹ ਦੇਖੋ ਜੀ। ਠੀਕ ਹੈ ਜੀ ਨਿਸ਼ਾਨ ਬਾਈ। ਇਸ ਤੋਂ ਬਾਅਦ ਇੱਕ ਆਪਣੇ ਕੋਲ ਲਾਸਟ ਦੇ ਵਿੱਚ ਇਹ ਵਹਿੜ ਆ ਗਈ ਹੈ ਜੀ।
ਹਾਂਜੀ, ਵੈੜ ਆ ਗਈ।
ਤੇ ਨਿਸ਼ਾਨ ਬਾਈ, ਇਹਦੀ ਡਿਟੇਲ ਕਿਵੇਂ ਵੀ? ਮੈਨੂੰ ਤਾਂ ਤਾਜ਼ੀ ਸੂਣ ਵਾਲੀ ਹੈ।
ਹਾਂਜੀ।
ਤੇ ਹੈਗੀ ਪਹਿਲਣ ਕਿ ਦੂਜੇ ਆ?
ਇਹ ਦੂਜੇ ਵੀਰ ਜੀ।
ਦੂਜੇ ਸੂਬੇ ਸੂਣੀ ਆ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ।
ਹਾਂਜੀ।
ਤੇ ਸੀਲ ਸਲੱਗ ਪੂਰੀ ਆ ਵੀ। ਆਹ ਵੇਖੋ ਵੀ ਆਪਾਂ ਕਹਿੰਦੇ ਨਾ ਵੀ ਪਸ਼ੂ ਜਿਹੜਾ ਦੋਸਤੋ ਪੂਛ ਚੱਕ ਖਲੋਂਦਾ, ਤੇ ਵੀ ਆਹ ਵੇਖੋ ਵੀ ਸੀਲ ਸਾਊ ਪਸ਼ੂ ਦੀ ਜਿਹੜੀ ਆ ਨਿਸ਼ਾਨੀ ਆ।
ਢਿੱਲਾਂ ਢੁੱਲਾਂ ਬਹੁਤ ਆ ਜੀ।
ਲਓ ਜੀ, ਇੱਕ ਹਫਤਾ ਲੈ ਜੂਗੀ।
ਹਫਤਾ ਲੈ ਜੂ ਅੱਛੀ। ਹਾਂਜੀ।
ਤੇ ਫੇਸ ਕੁਆਲਿਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਮੂੰਹ ਮੱਥਾ ਜੇ ਬਿਲਕੁਲ ਛੋਟਾ ਜਿਹਾ ਕੰਨ ਆ, ਠੀਕ ਆ। ਬਾਕੀ ਫੇਸ ਫੂਸ ਚੰਗਾ। ਤੇ ਆਹ ਥਣ ਤੁਹਾਨੂੰ ਤੁਸੀਂ ਵੇਖੋ ਇੱਕ ਵਾਰੀ, ਆਹ ਦੇਖੋ ਜੀ।
ਬਾਕੀ ਠੰਡੀ ਸੀਲ ਬਹੁਤ ਆ ਹੈ।
ਆਹ ਲਓ।
ਤੇ ਪੁਣੇ ਪੋਲੀ ਨਿਕਲੀ।
ਅੱਗੇ ਨੂੰ ਹਵਾਨਾ ਵੀ ਉਹਨਾਂ ਦੇ ਪਿੱਛੇ ਨੂੰ ਵੀ ਓਨਾ ਕੁ ਤਿਆਰ ਕਰੂਗੀ, ਦਿਖਾਈ ਦੇ ਰਿਹਾ ਨਾ।
ਹਾਂਜੀ ਹਾਂਜੀ, ਮਤਲਬ
ਦਿਖਾ ਦਿਓ ਜੀ ਵੀ ਖੋਲ ਕੇ ਤੋਰ ਦਈਏ।
ਖੋਲ ਜਾਂਦੀ।
ਠੀਕ ਆ ਦੋਸਤੋ, ਦੂਜੇ ਸੂਏ ਇਹ ਵਹਿੜ ਤੁਹਾਨੂੰ ਦਿਖਾ ਰਹੇ ਆ। ਕੱਦ ਕੁੱਦ ਤੁਸੀਂ ਆ ਦੂਰੀ ਤੋਂ ਵੀ ਦੇਖ ਲਓ, ਕੱਦ ਸੋਹਣਾ, ਪਸੰਦ ਆਊਗੀ ਤੁਹਾਨੂੰ। ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਜੈਨੂਅਨ ਜਿਹਾ ਹੋਊਗਾ, ਵੀ ਬਾਹਲਾ ਨਹੀਂ ਹੈਗਾ ਵੀ ਬਾਹਲਾ ਵੱਡਾ ਮੁੱਲ ਵੀਰ ਕਰੂਗਾ, ਵੀ ਬਿਲਕੁਲ ਜਾਇਜ਼ ਜੀ ਗੱਲਬਾਤ ਕਰਾਂਗੇ, ਠੀਕ ਆ।
ਐ ਨਹੀਂ ਐ, ਧਿਆਨ ਧਿਆਨ ਧਿਆਨ, ਜਾਣ ਦੇ ਜਾਣ ਦੇ।
ਬਹੁਤੇ ਵੀਰ ਮੇਰੇ ਨਾਲ ਤੁਸੀਂ ਜਿਹੜਾ ਦੋਸਤੋ ਕਮੈਂਟ ਕਰਦੇ ਹੋ ਵੀ ਵੀਰ ਰੇਟ ਆਪਣੇ ਵੀਰਾਂ ਤੋਂ ਥੋੜ੍ਹਾ ਕਰਾਇਆ ਕਰੋ, ਵੀ ਮੇਰਾ ਦੋਸਤੋ ਇਹਦੇ 'ਚ ਕੋਈ ਰੋਲ ਨਹੀਂਗਾ। ਵੀ ਕਈ ਨਾ ਪਸ਼ੂ ਆਪਾਂ ਨੂੰ ਭੈਣ ਭਰਾ ਦੱਸ ਦਿੰਦੇ ਆ ਵੀ ਇੰਨਾ ਕੁ ਆਪਾਂ ਪਸ਼ੂ ਖਰੀਦਿਆ ਵਾ, ਇੱਥੋਂ ਕੁ ਪਸ਼ੂ ਆਪਾਂ ਨੂੰ ਘਰੇ ਪਿਆ, ਕਿਰਾਇਆ ਭਾੜਾ ਪਾ ਕੇ ਸਾਰਾ ਕੁਛ, ਤੇ ਉਹਦੇ ਵਿੱਚੋਂ ਦੋਸਤੋ ਜਿਹੜਾ ਕੋਈ ਮਾਰਜਨ ਹੁੰਦਾ ਕੋਈ ਨਫੇ ਦਾ, ਉਹ ਵਪਾਰੀ ਵੀਰ ਨੇ ਕਿਸੇ ਨਾ ਕਿਤੇ ਜਿਹੜਾ ਜ਼ਰੂਰ ਆਪਣਾ ਰੱਖਿਆ ਹੁੰਦਾ ਵੀ ਓਨਾ ਕੁ ਜਿਹੜਾ ਮਾਰਜਨ ਰੱਖ ਕੇ ਪਸ਼ੂ ਦਿੱਤਾ ਜਾਂਦਾ। ਤੇ ਜੇ ਮੰਨ ਲਓ ਵੀ ਮੈਂ ਵੱਛੀ ਅਣਜਾਣਪੁਣੇ ਵਿੱਚ ਵੈਸੇ ਕਹਿ ਵੀ ਆਹ ਬਈ ਇੰਨੇ ਦੀ ਦੇ ਦੇ, ਹਨਾ, ਉਹ ਤੋਂ ਵੀ 2-4 ਹਜ਼ਾਰ ਅਗਲੇ ਨੂੰ ਵੱਧ ਪਈ ਹੋਵੇ, ਉਹ ਵੀ ਦੱਸ ਦਿੰਦੇ ਵੀ ਇੰਨੀ ਤਾਂ ਇਸ ਤੋਂ 2-4 ਹਜ਼ਾਰ ਤਾਂ ਆਪਾਂ ਨੂੰ ਵੱਧ ਪੈਂਦੀ ਆ। ਇਸ ਕਰਕੇ ਦੋਸਤੋ ਥੋੜ੍ਹਾ ਬਹੁਤਾ ਮਾਰਜਨ ਵਪਾਰੀ ਵੀਰ ਨੇ ਰੱਖਣਾ ਹੁੰਦਾ, ਕਿਉਂਕਿ ਘਰਾਂ ਦੇ ਵਿੱਚੋਂ ਪਸ਼ੂ ਤੁਸੀਂ ਸਾਰੇ ਵੀਰ ਜਾਣਦੇ ਹੋ ਵੀ ਕਿਸੇ ਵੀਰ ਨੇ ਪਰਚੇਜ ਕੀਤਾ ਹੋਵੇ ਤੇ ਘਰਾਂ ਦੇ ਵਿੱਚੋਂ ਪਸ਼ੂ ਲੈਣੇ ਵੀ ਔਖੇ ਆ, ਤੇ ਪਸ਼ੂ ਦੋ ਚਾਰ ਪੰਜ ਲੈਣੇ ਤੇ ਕਾਫੀ ਖੇਚਲ ਵੀ ਆਉਂਦੀ ਆ। ਤੇ ਨਿਸ਼ਾਨ ਵੀਰੇ ਲੈਣ ਦੇਣ ਇਹਦਾ?
ਲੈਣ ਦੇ ਰਾਸਿਆ ਜੇ ਲੋਕਾਂ ਦਾ ਹਿਸਾਬ ਲਾਈਏ ਤੇਰੇ 60 65 ਵੀ ਆਖੀ ਜਾਂਦੇ ਏਡੀਆਂ ਏਡੀਆਂ ਦਾ।
ਹੂੰ ਹੂੰ
ਵੈੜ ਕਿਉਂ ਪੂਰੀ ਵੱਡਿਆਂ 'ਚ ਹੀ ਆਉਂਦੀ ਆ, ਛੋਟਿਆਂ 'ਚ ਨਹੀਂ ਆਉਂਦੀ।
ਬਿਲਕੁਲ ਬਿਲਕੁਲ।
ਦੁੱਧ ਜਿਹੜਾ ਦੁੱਧ ਚਲੋ ਆਪਣੀ ਗਰੰਟੀ ਤੇ ਨਹੀਂ ਕੋਈ, ਬਾਕੀ ਦੁੱਧ 20 ਕਿਲੋ ਵੈੜ ਚ ਆ ਜੂਗੀ।
ਹਾਂ, ਹੂੰ ਬਿਲਕੁਲ।
ਠੀਕ ਹੈ ਜੀ। ਲੈਣ ਦੇ ਨਾਲ ਆਪਾਂ 45,000 ਦੀ ਵੈੜ ਦੇ ਦਾਂਗੇ।
45 ਦੀ।
ਤੇ 45 ਚੋਂ ਖਿੱਚ ਕੇ ਕਰੋ ਮਾਣ ਤਾਣ ਵੀ ਕਿੰਨਾ ਕੁ।
ਕਰ ਦਾਂਗੇ, ਘਰ ਆਇਆਂ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਅੱਛਾ, ਜ਼ਰੂਰ।
ਹਾਂਜੀ,
ਤੇ ਪੂਰਾ ਵੀ ਐ ਤੋਲ ਮੋਲ ਕੇ ਦੇ ਦੇਣਾ ਆਪਦਾ ਨਫਾ, ਭਾਵੇਂ ਆਪਾਂ ਥੋੜਾ ਕੱਢ ਲਈਏ, ਫਿਰ ਭੈਣ ਭਰਾ ਨੂੰ ਚੀਜ਼ ਦੇਣੀ ਜ਼ਰੂਰੀ ਆ।
ਬਿਲਕੁਲ ਜੀ ਬਿਲਕੁਲ।
ਤੇ ਚੀਜ਼ ਵੀ ਆਪਾਂ ਦੋਸਤੋ ਜਿਹੜੇ ਵੀਰ ਹਾਂ
ਬਾਕੀ ਨਾ ਆ ਵੇਖੋ, ਲਾਲ ਲੂੜ ਬਹੁਤ ਆ, ਬਣੂ ਸੋਹਣੀ ਵੈੜ, ਠੰਡੀ ਧੀਰੀ
ਆਹ ਵੇਖੋ ਜੀ, ਢਿੱਲਾਂ ਢੁੱਲਾਂ ਜਿਹੜੀਆਂ ਦੋਸਤੋ ਤੁਸੀਂ ਵੇਖ ਲਓ। ਇੱਕ ਤਾਂ ਕੱਲੀ ਉਹ ਕਹਿਣ ਵਾਲੀ ਗੱਲ ਆ ਵੀ ਆਹ ਵੇਖੋ ਲੜ ਲੁੜ ਹਜੇ ਪਸ਼ੂ ਨੂੰ ਜਿਹੜੇ ਪੂਰਾ ਫਸਦਾ ਨਹੀਂ ਨਾ, ਵੀ ਕਹਿ ਲਈਏ ਪੂਰਾ ਫਸਦਾ ਨਹੀਂ ਹਵਾਨਾ।
ਆ। ਇਹਦਾ ਪੂਰੀ ਭਰ ਗਈ ਨਾ ਮਗਰ, ਆ ਵੇਖੋ, ਐ ਨਹੀਂ ਆਵੇ ਆ, ਸਾਰੇ ਵੱਧਰ ਕੱਢ ਜਾਣੇ ਨੇ।
ਆਹ ਵੇਖੋ, ਲਓ ਜੀ,
ਆਵੇ ਕਿੱਥੋਂ ਤੱਕ ਢਿੱਲ ਆਵੇ,
ਆਹ ਵੇਖੋ ਜੀ, ਅੱਧੀ ਅੱਧੀ ਗਿੱਠ ਢਿੱਲ ਆ ਮਗਰ। ਤੇ ਬਾਕੀ ਥਣ ਚੱਡੇ ਦੀ ਸਾਫ ਆ, ਸਭ ਤੋਂ ਵੱਡੀ ਗੱਲ ਆ।
ਬਾਕੀ ਗਾੜੀ ਵੀ ਲੇਵਾ ਉਨਾ ਹੀ ਆ, ਇੱਕ ਨਹੀਂ ਆ।
ਤੇ ਹਰ ਪਾਸਿਓਂ ਵੇਖ ਲਓ, ਲੱਤਾਂ ਵੇਖ ਲਓ, ਅਗਲੇ ਪੈਰ ਵੇਖ ਲਓ, ਝਾਲਰ ਵੇਖ ਲਓ, ਕਿਸੇ ਤਰ੍ਹਾਂ ਦਾ ਕੋਈ ਦਾਗ ਨਿਸ਼ਾਨ ਨਜ਼ਰ ਨਹੀਂ ਆਊਗਾ, ਜਿੰਨੀ ਕੁ ਸਫਾਈ ਆ ਉੱਪਰੋਂ।
ਹਾਂ, ਬਾਕੀ ਜਾਤ ਬਰੀਡ ਵੀ ਹੈਗੀ ਆ ਤੇ ਕੋਈ ਐਡੀ ਗਰਮੀ ਵੀ ਨਹੀਂ ਮਨਾਉਂਦੀ।
ਹਾਂ
ਆਪਣੀ ਮਾਝੇ ਦੀ ਵੈੜ ਆ, ਇੱਧਰ ਹੀ ਮਤਲਬ ਜੰਮੀ ਪਲੀ ਆ ਤੇ ਫਰਕ ਪੈ ਜਾਂਦਾ ਪਸ਼ੂ ਦਾ ਜਿੱਥੇ ਜੰਪ ਵਾਲਾ।
ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਨਿਸ਼ਾਨ ਵੀਰੇ, ਹਾਂ ਨਾ 45 ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਊਗਾ।
ਆ ਮਾਨ ਤਾਨ ਕੋਈ ਨਹੀਂ ਕਰ ਦਾਂਗੇ।
ਤੇ ਨੰਬਰ ਆਪਣੇ ਜ਼ਰੂਰ ਸਾਂਝੇ ਕਰੀਏ।
94176 37084।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਮੇਰੇ ਨਾਲ ਦੋਸਤੋ ਸਨ ਵੀਰ ਨਿਸ਼ਾਨ ਸਿੰਘ, ਬਰਵਾਲਾ ਪਿੰਡ, ਤੇ ਵਪਾਰ ਦਾ ਕੰਮ ਆ। ਕਾਫੀ ਚੰਗੇ ਚੋਖੇ ਸਮੇਂ ਤੋਂ 15 ਕੁ ਸਾਲ ਤੋਂ ਜਿਹੜਾ ਵਪਾਰ ਦਾ ਕੰਮ ਚੱਲਦਾ ਆ ਰਿਹਾ, ਤੇ ਪਸ਼ੂ ਜਿਹੜੇ ਆ ਸਾਫ ਸੁਥਰੇ ਤੁਹਾਨੂੰ ਮਿਲਣਗੇ ਇਸ ਘਰੋਂ। ਸਮੇਂ-ਸਮੇਂ ਨਾਲ ਜਿਹੜਾ ਕੰਟੈਕਟ ਤੁਸੀਂ ਬਣਾ ਕੇ ਰੱਖਣਾ, ਨਰਕ ਭਰਕ ਤੁਸੀਂ ਕਰਨੀ ਆ। ਪਸ਼ੂ ਮੈਂ ਦਿਖਾਊਂਗਾ ਤੁਹਾਨੂੰ, ਲਿਆਊਗਾ ਬਾਈ ਨਿਸ਼ਾਨ ਸਿੰਘ, ਵੇਖਣੇ ਤਸੱਲੀ ਤੁਸੀਂ ਹੀ ਕਰਨੀ ਆ, ਕਿਉਂਕਿ ਰਕਮ ਤੁਸੀਂ ਲਾਉਣੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।